ਗਿਆਨੀ ਪਿੰਦਰਪਾਲ ਸਿੰਘ ਨੇ, ਤੁਹਾਨੂੰ ਪਤਾ ਹੋਵੇਗਾ, ਛੋਟੇ ਸਾਹਿਬਜ਼ਾਦਿਆਂ ਦੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸਭ ਤੋਂ ਪਹਿਲਾਂ ਸ਼ਹਾਦਤ ਤੇ ਕਲਗੀਧਰ ਗੁਰਦੁਆਰੇ ਜਿਹੜੀ ਨਾ ਰਿਕਾਰਡਿੰਗ ਕੀਤੀ ਸੀ। ਬਾਅਦ ਵਿੱਚ ਠੀਕ ਹੈ ਉਹ ਵੀਡੀਓ ਵਿੱਚ ਪੈ ਗਈ ਜਾਂ ਪਹਿਲਾਂ ਕੈਸਟਾਂ ਵਿੱਚ ਸੀ ਜਿਹੜੀ ਉਹ ਰਿਕਾਰਡਿੰਗ ਕੀਤੀ ਗਈ। ਉਸ ਵੇਲੇ ਇੱਕ ਭੈਣ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਆਈ, ਮਿਸ਼ਨਰੀ ਵੀਰ ਸੀ ਭਾਈ ਸੁਰਜੀਤ ਸਿੰਘ। ਉਸ ਦੇ ਘਰ ਵਾਲੇ ਨੂੰ ਆ ਕੇ ਕਹਿਣ ਲੱਗੀ, ਅੱਜ ਭਾਈ ਸਾਹਿਬ ਨੇ ਕਮਾਲ ਕਰ ਦਿੱਤੀ। ਭਾਈ ਸਾਹਿਬ ਨੇ ਇੰਨੀ ਪਿਆਰ ਨਾਲ ਕਥਾ ਕੀਤੀ ਕਿ ਹਰ ਬੰਦਾ ਸੰਗਤ ਦੇ ਵਿੱਚ ਬੈਠਾ ਹੋਇਆ ਜਿਹੜਾ ਨਾ ਉਹ ਰੋ ਪਿਆ। ਤੇ ਬੀਬੀ ਨੇ ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਭੈਣ ਜੀ ਤੁਸੀਂ ਵੀ ਉਸ ਸਮਾਗਮ ਵਿੱਚ ਸੀ? ਕਹਿੰਦੀ ਮੈਂ ਬੈਠੀ ਹੋਈ ਸੀ। ਕਹਿਣ ਲੱਗੇ ਤੁਸੀਂ ਵੀ ਰੋ ਪਏ? ਕਹਿਣ ਲੱਗੇ ਮੈਂ ਵੀ ਰੋ ਪਈ। ਕਹਿਣ ਲੱਗੇ ਫਿਰ ਰੋ ਪਏ ਸੀ ਤੇ ਸ਼ਹਾਦਤ ਜਿਸ ਕਾਰਨ ਕਰਕੇ ਹੋਈ ਏ, ਸਾਹਿਬਜ਼ਾਦਿਆਂ ਨੇ ਜਿਹੜੀ ਸ਼ਹਾਦਤ ਦਿੱਤੀ ਏ, ਕਿਉਂ ਦਿੱਤੀ ਹੈ, ਉਸ ਦੇ ਮੁਤਾਬਕ ਤੁਸੀਂ ਵੀ ਅੰਮ੍ਰਿਤ ਛਕ ਲਓ। ਨਹੀਂ ਭੈਣ ਜੀ, ਇਹ ਤਾਂ ਕੰਮ ਬੜਾ ਔਖਾ ਹੈ ਹਾਲੇ। ਉਹ ਕਹਿਣ ਲੱਗੇ ਰੋਣ ਦਾ ਕੋਈ ਫਾਇਦਾ ਨਹੀਂ। ਮੇਰੀ ਬੇਨਤੀ, ਮੈਂ ਕਈ ਵਾਰੀ ਬੇਨਤੀ ਕਰਿਆ ਕਰਦਾ, ਗੁਰਬਾਣੀ ਗੁਰਮਤ ਸਾਨੂੰ ਨਾ ਰੁਆਣ ਵਾਸਤੇ ਨਾ ਹਸਾਉਣ ਵਾਸਤੇ। ਫਿਰ ਧਿਆਨ ਦੇਵਿਓ, ਕਈ ਵਾਰੀ ਅਸੀਂ ਇਹੋ ਜਿਹੀ ਗੱਲ ਕਰਦੇ ਹਾਂ ਸਾਰੀ ਸੰਗਤ ਹੱਸ ਪਵੇ ਜਾਂ ਰੋਣ ਲੱਗ ਪਵੇ। ਨਹੀਂ ਪਿਆਰਿਓ, ਗੁਰਮਤ ਗੁਰਬਾਣੀ ਜਿਹੜੀ ਨਾ ਇਹ ਨਾ ਹਸਾਉਣ ਵਾਸਤੇ ਆ ਨਾ ਰਵਾਨ ਵਾਸਤੇ ਆ, ਇਹ ਤਾਂ ਸਮਝਣ ਵਾਸਤੇ ਆ। ਇਹਨੂੰ ਸਮਝਣ ਦਾ ਯਤਨ ਕਰੀਏ ਤੇ ਇੱਕ ਇੱਕ ਪੰਕਤੀ ਨੂੰ ਆਪਾਂ ਆਪਣੇ ਜੀਵਨ ਦੇ ਅੰਦਰ ਧਾਰਨ ਕਰੀਏ। ਬਾਬਾ ਬੁੱਢਾ ਜੀ ਨੇ ਕਿਹਾ ਸੀ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਮਹਾਰਾਜ ਕਿਰਪਾ ਕਰੋ ਕੋਈ ਗਿਆਨ ਦਿਓ। ਦੇਖੋ ਆਪਾਂ ਗੁਰੂ ਨਾਨਕ ਦੇ ਸਿੱਖ ਕਹਾਉਂਦੇ ਹਾਂ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਿੱਖ ਕਹਾਉਂਦੇ ਹਾਂ। ਕਹਿਣ ਲੱਗੇ ਕੋਈ ਗਿਆਨ ਦਿਓ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਬਾ ਬੁੱਢਾ ਜੀ, ਜਿਸ ਬੰਦੇ ਨੇ ਜੀਵਨ ਦੇ ਅੰਦਰ ਗੁਰੂ ਨਾਨਕ ਦੇ ਦਰਸ਼ਨ ਕਰ ਲਏ ਨੇ ਨਾ, ਜਿਹਨੂੰ ਗੁਰੂ ਨਾਨਕ ਮਿਲ ਗਿਆ, ਉਹਨੂੰ ਕਿਸੇ ਹੋਰ ਉਪਦੇਸ਼ ਦੀ ਲੋੜ ਨਹੀਂ, ਉਹਨੂੰ ਕੋਈ ਹੋਰ ਉਪਦੇਸ਼ ਦੇਣ ਦੀ ਲੋੜ ਨਹੀਂ। ਸਿੱਖਾ, ਬਾਬਾ ਬੁੱਢਾ ਜੀ ਨੇ ਤਾਂ ਸੱਤਾਂ ਦੇ ਦਰਸ਼ਨ ਕੀਤੇ ਸੀ ਸਤਿਗੁਰੂ ਸਾਹਿਬਾਨ ਦੇ, ਪਰ ਅੱਜ ਧਿਆਨ ਰੱਖ, ਤੂੰ ਤਾਂ ਦਸਾਂ ਦੇ ਕਰਦਾ, ਦਸਾਂ ਪਾਤਸ਼ਾਹੀਆਂ ਦੀ ਜੋਤ ਦੀ ਸ਼ਰਨ ਵਿੱਚ ਆ ਕੇ ਬੈਠਦਾ। ਲੋੜ ਹੈ ਸੇਵਕ ਸਿੱਖ ਪੂਜਨ ਸਭ ਆਵੇਂ, ਸਭ ਗਾਵੇਂ ਹਰ ਹਰ ਉੱਤਮ ਬਾਣੀ ਗਾਵਿਆ ਸੁਨਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਸ ਗੱਲ ਨੂੰ ਆਪਾਂ ਧਿਆਨ ਵਿੱਚ ਰੱਖਣਾ। ਗੱਲ ਮੈਂ ਇੱਥੋਂ ਕਰ ਰਿਹਾ ਸੀ ਕਿ ਜਿਸ ਚੀਜ਼ ਦੀ ਲੋੜ ਹੋਵੇ ਸਮੇਂ ਮੁਤਾਬਕ ਗੁਰੂ ਘਰ ਵਿੱਚ ਉਹ ਚੀਜ਼ ਲਿਆਣੀ। ਹੁਣ ਵੇਖੋ, ਦਰੀਆਂ ਚਾਹੀਦੀਆਂ ਨੇ ਲਿਆਓ, ਚਾਦਰਾਂ ਚਾਹੀਦੀਆਂ ਨੇ ਲਿਆਓ, ਚੌਰ ਸਾਹਿਬ ਸੁੰਦਰ ਚਾਹੀਦਾ ਲਿਆਓ, ਮਹਾਰਾਜ ਦੀ ਵਿਛਾਈ ਸੁੰਦਰ ਚਾਹੀਦੀ ਲਿਆਓ, ਚੰਦੋਆ ਸਾਹਿਬ ਚਾਹੀਦਾ। ਰਮਾਲੇ ਕਿਉਂ?
ਜੇ ਰੁਮਾਲਿਆਂ ਦੀ ਲੋੜ ਹੈ ਤੇ ਭਾਈ ਸਾਹਿਬ ਨੂੰ ਪੁੱਛ ਕੇ ਜਿਹੜਾ ਰੁਮਾਲਾ ਲੱਗਣਾ ਆਪਾਂ ਉਹ ਲਿਆਈਏ, ਜਿਹੜਾ ਵਰਤੋਂ ਵਿੱਚ ਲਿਆਉਣਾ ਨਾ ਉਹ ਰੁਮਾਲਾ ਲੈ ਕੇ ਆਈਏ। ਮੇਰੀ ਬੇਨਤੀ ਇਹ ਹੈ, ਜਦੋਂ ਸਤਿਗੁਰਾਂ ਦੇ ਟਾਈਮ ਬਸਤਰ ਵੀ ਆਂਦੇ ਰਹੇ, ਸਾਧ ਸੰਗਤ ਹੋਰ ਭੇਟਾਵਾਂ ਵੀ ਆਂਦੀਆਂ ਰਹੀਆਂ, ਪਰ ਅੱਜ ਲੋੜ ਹੈ, ਹੁਕਮਨਾਮੇ ਜਾਰੀ ਹੋ ਗਏ, ਭਾਈ ਜਵਾਨੀਆਂ ਲੈ ਕੇ ਆਓ, ਸ਼ਸਤਰ ਲੈ ਕੇ ਆਓ, ਘੋੜੇ ਲੈ ਕੇ ਆਓ ਤੇ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇਗੀ, ਕਿਉਂਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।